ਬਾਬਾ ਜੀ, ਕੀ ਕਹਿਣਾ ਚਾਹੋਗੇ? ਤੁਸੀਂ ਹਰ ਸਾਲ ਸੰਗਤ ਦੇ ਸਹਿਯੋਗ ਦੇ ਨਾਲ ਲੰਗਰ ਲਾਉਂਦੇ ਹੋ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ, ਸਾਲਾਨਾ ਸਮਾਗਮ 1 ਤਰੀਕ ਤੋਂ ਸਹਿਜ ਪਾਠ ਆਰੰਭ ਕੀਤੇ ਗਏ ਸੀ ਤੇ 9 ਤਰੀਕ ਨੂੰ ਭੋਗ ਪਾਏ ਗਏ। ਉਹ ਸਮਾਗਮ ਲੰਗਰ ਚੱਲੇ, ਜਲੇਬੀਆਂ, ਗੁਰੂ ਕਾ ਲੰਗਰ ਅਟੁੱਟ ਵਰਤਿਆ।
ਸੇਵਾਦਾਰਾਂ ਵੱਲੋਂ ਸੇਵਾ ਨਿਭਾਈ ਗਈ ਆ, ਮਾਤਾ ਵੱਲੋਂ ਪ੍ਰਸਾਦਿਆਂ ਦੀ ਸੇਵਾ ਕੀਤੀ ਗਈ ਆ।
ਨਿਭਾਈ ਗਈ ਹੈ ਭਾਈ। ਮਾਤਾ ਕੋਲੋਂ, ਭੈਣਾਂ ਕੋਲੋਂ, ਬੱਚਿਆਂ ਕੋਲੋਂ ਲੰਗਰ ਦੀ ਸੇਵਾ ਸਟਾਰਟ ਹੋਈ ਤੇ ਉਹਨਾਂ ਨੇ ਸਮਾਪਤੀ ਕੀਤੀ। ਵਧੀਆ ਲੰਗਰ ਚਲਾਏ, ਵਧੀਆ ਲੰਗਰ ਬਣਾਏ। ਨਾਨਕ ਪਾਤਸ਼ਾਹ ਦੀ ਕਿਰਪਾ ਅਨੁਸਾਰ 15ਵਾਂ 16ਵਾਂ ਲੰਗਰ ਚੱਲਿਆ।
ਹਾਂਜੀ।
ਪਰਮਾਤਮਾ ਜੀ, ਇਹਨਾਂ ਸੇਵਾਦਾਰਾਂ ਨੇ ਲੰਗਰ ਦੀ ਸੇਵਾ ਨਿਭਾਈ ਆ, ਸੱਚੇ ਪਾਤਸ਼ਾਹ ਉਹਨਾਂ ਦੀ ਚੜ੍ਹਦੀ ਕਲਾ ਰਹੇ, ਮਹਾਰਾਜ ਸੁੱਖ ਸ਼ਾਂਤੀਆਂ ਤੰਦਰੁਸਤੀਆਂ ਬਖਸ਼ੇ।
ਜਿਹੜਾ ਇਹ ਲੰਗਰ ਲਾਇਆ ਜਾਂਦਾ, ਸਥਾਨ ਦਾ ਕੀ ਨਾਮ ਹੈ ਜੀ? ਕਿਹੜੇ ਰੋਡ ਤੇ ਲੱਗਦਾ ਜੀ ਇਹ?
ਇਹ ਸੰਗਰੂਰ road, Dhanaula road, Sangrur road, new Sangrur road, Kapil palace ਨਜ਼ਦੀਕ, green avenue colony.
Green colony.
Green colony road ਜਾ ਰਿਹਾ ਭਾਈ। ਇਹ ਇਹਨਾਂ ਸੰਗਤਾਂ ਨੇ ਭਾਈ ਡਿਊਟੀਆਂ ਨਿਭਾਈਆਂ, ਇਹਨਾਂ ਸਾਰਿਆਂ ਦਾ ਕੋਟ ਕੋਟ ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ ਲੰਗਰ ਬਾਰੇ ਜੀ?
ਇਹ ਜਿਹੜਾ ਸਾਲਾਨਾ ਸਮਾਗਮ ਹੈ ਜੀ, ਧਨੌਲਾ ਤੋਂ ਬਾਜਾਖਾਨਾ ਰੋਡ, ਗ੍ਰੀਨ ਕਲੋਨੀ ਦੇ ਨੇੜੇ, ਗ੍ਰੀਨ ਕਲੋਨੀ ਦੇ ਨੇੜੇ ਬਾਬਾ ਜੀ ਸ੍ਰੀ ਇਕਬਾਲ ਸਿੰਘ ਜੀ ਵੱਲੋਂ ਹਰ ਸਾਲ ਮਨਾਇਆ ਜਾਂਦਾ। ਤਕਰੀਬਨ 15ਵਾਂ 16ਵਾਂ ਇਹ ਭੰਡਾਰਾ ਜੋ ਚੱਲਦਾ। ਤੇ 1 ਤਰੀਕ ਤੋਂ ਜੋ ਇਸ ਭੰਡਾਰੇ ਦੇ ਸੰਬੰਧਿਤ ਸਹਿਜ ਪਾਠ ਰਖਾਏ ਗਏ ਸੀ ਔਰ 9 ਤਰੀਕ ਨੂੰ ਸੁਬਾਹ ਕਰੀਬ 10 ਵਜੇ ਸ੍ਰੀ ਸਹਿਜ ਪਾਠ ਜੀ ਦੇ ਭੋਗ ਪਾਏ ਗਏ। ਭੋਗ ਪੈਣ ਉਪਰੰਤ ਇਹ ਗੁਰੂ ਕਾ ਲੰਗਰ, ਜਿਹਦੇ ਵਿੱਚ ਸਬਜ਼ੀ, ਪ੍ਰਸ਼ਾਦਾ ਔਰ ਜਲੇਬੀ ਵਗੈਰਾ ਦਾ ਸੰਗਤ ਨੂੰ ਵਰਤਾਇਆ ਗਿਆ। ਔਰ ਉਸ ਤੋਂ ਬਾਅਦ ਰੋਡ ਦੇ ਉੱਪਰ ਟੈਂਟ ਲਾ ਕੇ ਉੱਥੇ ਵੀ ਸੰਗਤਾਂ ਨੂੰ ਜਿਹੜਾ ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ।
ਅੱਛਾ, ਰਾਹਗੀਰਾਂ ਵਾਸਤੇ।
ਰਾਹਗੀਰਾਂ ਵਾਸਤੇ। ਤੇ ਇਹ ਕਿਰਪਾ ਸਾਰੀ ਬਾਬਾ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ, ਉਹਨਾਂ ਦੀ ਕਿਰਪਾ ਸਦਕਾ ਇਹ ਜਿਹੜੇ ਲੰਗਰ ਚਲਾਏ ਜਾਂਦੇ ਆ, ਕਿਉਂਕਿ ਉਹ ਜਿਹੜੇ ਪਾਤਸ਼ਾਹ ਲੰਗਰਾਂ ਦੇ ਮੋਢੀ ਹੈ, ਉਹਨਾਂ ਨੇ ਸ਼ੁਰੂ ਤੋਂ ਲੰਗਰ ਚਲਾਇਆ ਸੀ। ਉਹਨਾਂ ਦੀ ਪਰੰਪਰਾ ਨੂੰ ਜਾਰੀ ਰੱਖਦੇ ਹੋਏ ਇਹ ਸੰਗਤਾਂ ਨੇ ਰਲ ਮਿਲ ਕੇ, ਸਾਰੀਆਂ ਸੰਗਤਾਂ ਦਾ ਸਹਿਯੋਗ, ਭੈਣਾਂ ਭਾਈਆਂ ਦਾ ਸਹਿਯੋਗ, ਸੇਵਾਦਾਰਾਂ ਨੇ ਵਧੀਆ ਸੇਵਾ ਨਿਭਾਈ ਔਰ ਮਾਈਆਂ ਬੀਬੀਆਂ ਭੈਣਾਂ ਨੇ ਜਿਹੜਾ ਪ੍ਰਸ਼ਾਦਾ ਤਿਆਰ ਕੀਤਾ ਔਰ ਜਵਾਨਾਂ ਨੇ ਸੰਗਤਾਂ ਨੂੰ ਪ੍ਰਸ਼ਾਦਾ ਛਕਾਇਆ। ਸੋ ਆਪਾਂ ਬਾਬਾ ਨਾਨਕ ਜੀ ਅੱਗੇ ਇਹੀ ਅਰਦਾਸ ਕਰਦੇ ਹਾਂ ਵੀ ਜਿਨ੍ਹਾਂ ਨੇ ਸੇਵਾ ਕੀਤੀ ਹੈ, ਉਹਨਾਂ ਦੀ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰੇ ਔਰ ਚੜ੍ਹਦੀ ਕਲਾ ਵਿੱਚ ਰੱਖੇ ਪ੍ਰਮਾਤਮਾ। ਹਰ ਸਾਲ ਇਸ ਤਰ੍ਹਾਂ ਹੀ ਸੰਗਤ ਸੇਵਾ ਕਰਦੀ ਰਹੇ ਤੇ ਇਹ ਭੰਡਾਰੇ ਆ ਜਿਹੜੇ ਬਾਬਾ ਇਕਬਾਲ ਸਿੰਘ ਜੀ ਵੱਲੋਂ ਚੱਲਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬਾਬਾ ਜੀ ਨੇ ਪਾਠ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤਾਂ ਕੀ ਕਹਿ ਸਕਦੇ ਹਾਂ, ਬਾਬਾ ਜੀ ਦੇ ਮਿਹਰਾਂ ਨੇ ਨਾਨਕ ਦੀਆਂ। ਮੇਰੇ ਬਾਬਾ ਜੀ ਦਾ ਬੜਾ ਉਪਰਾਲਾ ਹੈ, ਸੰਗਤਾਂ ਦੇ ਸਹਿਯੋਗ ਦੇ ਨਾਲ ਜਿਹੜਾ ਇਹ ਹਰੇਕ ਸਾਲ ਸਮਾਗਮ ਪ੍ਰੋਗਰਾਮ ਨਿਭਾਉਂਦੇ ਨੇ। ਵਾਹਿਗੁਰੂ ਇਹਨਾਂ ਨੂੰ ਚੜ੍ਹਦੀ ਕਲਾ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ ਕਰੇ ਔਰ ਇਸੇ ਤਰ੍ਹਾਂ ਲੰਗਰ ਭੰਡਾਰੇ ਚਲਾਉਣ ਦੀ ਸਮਰੱਥਾ ਬਖਸ਼ ਕਰੇ। ਔਰ ਬਾਣੀ ਦੇ ਪ੍ਰਵਾਹ ਹਰੇਕ ਸਾਲ ਚੱਲਦੇ ਨੇ, ਸਹਿਜ ਪਾਠ ਹੁੰਦੇ ਨੇ, ਭੋਗ ਪਾਏ ਜਾਂਦੇ, ਹਰੀ ਜਸ ਕੀਰਤਨ ਹੁੰਦਾ, ਉਸ ਤੋਂ ਉਪਰੰਤ ਲੰਗਰ ਚੱਲਦੇ ਨੇ। ਜਿਨ੍ਹਾਂ ਸੇਵਾਦਾਰਾਂ ਨੇ ਲੰਗਰ ਦੇ ਵਿੱਚ ਹਿੱਸੇ ਪਾਏ ਨੇ, ਸੇਵਾ ਕੀਤੀ ਆ, ਉਹਨਾਂ ਦਾ ਬਾਬਾ ਜੀ ਵੱਲੋਂ ਔਰ ਸਾਰੀ ਸੰਗਤ ਦੇ ਵੱਲੋਂ ਧੰਨਵਾਦ ਹੈ। ਔਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ ਖਾਲਸਾ ਜੀ, ਕੀ ਕਹਿਣਾ ਚਾਹੋਗੇ, ਜਿਹੜੇ ਲੰਗਰ ਨੇ ਜੀ, ਹਨਾ?
ਹਾਂਜੀ।
ਸਭ ਤੋਂ ਵੱਧ ਪੂਰੇ ਪੰਜਾਬ ਦੇ ਵਿੱਚ ਜ਼ਿਆਦਾ ਲੱਗਦੇ ਨੇ, ਹਨਾ?
ਹਾਂਜੀ, ਵਰਲਡ ਦੇ ਵਿੱਚ ਚੱਲਦੇ ਨੇ।
ਹਾਂਜੀ, ਜਾਂ ਕਿਤੇ ਵੀ ਭੁੱਖ ਦੀ ਮਾਰ ਪੈਂਦੀ ਆ ਜਾਂ ਹੜ੍ਹ ਆਏ ਨੇ, ਦਰਿਆ ਹੋਏ ਚੜ੍ਹ ਕੇ ਆਏ ਨੇ, ਤਾਂ ਸਭ ਤੋਂ ਵੱਧ ਪੰਜਾਬੀਆਂ ਨੇ ਚੜ੍ਹ ਵੱਧ ਕੇ ਲੰਗਰ ਦੀ ਸੇਵਾ ਨਿਭਾਈ ਹੈ ਸੀ।
ਸਾਰੇ ਥਾਂ ਚੱਲਦੀ ਪੰਜਾਬੀਆਂ ਦਾ ਜੀ। ਇਹ ਬਾਬੇ ਨਾਨਕ ਦੇ 20 ਰੁਪਈਆਂ ਦਾ ਲੰਗਰ ਹੈ ਜੀ, ਸਾਰੇ ਪਾਸੇ ਉਹੀ ਚੱਲਦਾ ਜੀ। ਚਾਹੇ ਹੜ੍ਹਾਂ ਦੀ ਮਾਰ ਹੋਵੇ ਜਾਂ ਕਿਤੇ ਊਂ ਕੋਈ ਭੀੜ ਦੇਸ਼ ਤੇ ਪਈ ਹੋਵੇ, ਕਿਉਂ ਵੱਧ ਤੋਂ ਵੱਧ ਪੰਜਾਬੀਆਂ ਨੇ ਲੰਗਰ ਲਾਉਣੇ ਆ। ਪੰਜਾਬੀਆਂ ਦੇ ਸਿਰ ਤੇ ਗੁਰੂ ਦਾ ਹੱਥ ਆ।
ਅੱਛਾ, ਤੁਹਾਡੇ ਕਹਿਣ ਦਾ ਭਾਵ ਹੈ ਕਿ ਜਿਹੜੀ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ।
ਗੁਰੂਆਂ ਪੀਰਾਂ ਦੀ ਧਰਤੀ ਹੈ। ਗੁਰੂਆਂ ਦੀ ਮਿਹਰ ਇਸ ਧਰਤੀ ਤੇ ਆ, ਤਾਂ ਹੀ ਇੰਨਾ ਕੁਛ ਚੱਲਦਾ ਜੀ।
ਹਾਂਜੀ।
ਹੋਰ ਵੀ ਤਾਂ ਹੁਣ ਦੇਸ਼ ਹੈਗੇ ਨੇ, ਕਿੰਨੇ ਕਿਤੇ ਲੰਗਰ ਇਸ ਤਰ੍ਹਾਂ ਚੱਲਦੇ। ਇਹ ਤੇ ਸਾਰੇ ਗੁਰੂ ਨਾਨਕ ਦੀ ਕਿਰਪਾ ਵਰਤਦੀ ਆ ਜੀ।
ਹਾਂਜੀ।
ਤਾਂ ਹੀ ਲੰਗਰ ਚੱਲਦੇ ਨੇ, ਇੰਨੇ ਇੰਨੇ ਸਮਾਗਮ ਹੁੰਦੇ ਨੇ। ਇਹ ਸਮਾਗਮ ਆ ਇੱਕ ਹੈ, ਘਰ ਦੇ ਵਿੱਚ ਇੱਕ ਪ੍ਰਾਹੁਣਾ ਆ ਜੇ, ਉਹੀ ਸਾਂਭਣਾ ਔਖਾ ਹੋ ਜਾਂਦਾ। ਇਹ ਤਾਂ ਸੰਗਤ ਦੀ ਮਿਹਰ ਦੇ ਨਾਲ ਹੀ ਚੱਲਦਾ ਜਿਹੜਾ ਕੁਛ ਚੱਲਦਾ। ਉਹਦੀ ਕਿਰਪਾ ਮਹਾਰਾਜ ਦੀ, ਨਾਨਕ ਦੀ ਕਿਰਪਾ। ਨਾਨਕ ਦੇ 20 ਰੁਪਈਆਂ ਦਾ ਲੰਗਰ ਇਹ ਚੱਲਦੇ ਨੇ।
ਕੀ ਕਹਿਣਾ ਚਾਹੋਗੇ, ਅੱਜ ਸੰਗਤ ਵੱਲੋਂ ਲੰਗਰ ਦੀ ਸੇਵਾ ਨਿਭਾਈ ਗਈ ਹੈ ਨਾ?
ਵਾਹਿਗੁਰੂ ਜੀ ਕੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਇਕਬਾਲ ਸਿੰਘ ਜੀ ਬਹੁਤ ਚਿਰ ਤੋਂ ਲੰਗਰ ਦੀ ਸੇਵਾ ਕਰਦੇ ਆ ਤੇ ਆਪਣੇ ਪਾਠ ਖੁਲ੍ਹਾਉਂਦੇ ਆ, ਗੁਰੂ ਗ੍ਰੰਥ ਸਾਹਿਬ ਜੀ ਆਉਂਦੇ ਆ, ਘਰੇ ਚਰਨ ਪਾਉਂਦੇ ਆ, ਉਹਨਾਂ ਸਦਕਾ ਲੰਗਰ ਚੱਲਦਾ ਗਾ, ਸਾਰੀਆਂ ਸੰਗਤਾਂ ਸੇਵਾ ਕਰਦੀਆਂ ਤੇ ਇੱਥੇ ਬਹੁਤ ਚਿਰ ਤੋਂ ਅਸੀਂ ਸੇਵਾ ਕਰ ਰਹੇ ਹਾਂ ਤੇ ਸੇਵਾ ਨਿਭਾ ਰਹੇ ਹਾਂ ਲੰਗਰ ਦੀ। ਬਹੁਤ ਇਹਨਾਂ ਦਾ ਧੰਨਵਾਦ ਆ। ਲੰਗਰ ਚਲਾਉਣੇ ਕਿਤੇ ਖਾਲਾ ਜੀ ਦਾ ਵਾੜਾ ਨਹੀਂ ਗਾ, ਇਹ ਗੁਰੂਆਂ ਪੀਰਾਂ ਦੀ ਕਿਰਪਾ ਨਾਲ ਲੰਗਰ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।